ਇਹਨੂੰ ਬਗਾਵਤ ਨਹੀਂ ਕੋਈ ਤੁਸੀਂ ਕਹਿ ਸਕਦੇ। ਠੀਕ ਹੈ, ਉਹਨਾਂ ਨੇ ਹੋ ਸਕਦਾ ਹੈ ਯਾਦਵ ਸਾਹਿਬ ਤੋਂ ਪਰਮਿਸ਼ਨ ਲੈ ਲਈ ਹੋਵੇ, ਇਹ ਹੋ ਸਕਦਾ, ਇਹਦੇ ਬਾਰੇ ਸਿੱਧੂ ਸਾਹਿਬ ਹੀ ਦੱਸ ਸਕਦੇ ਨੇ।
ਇੱਥੇ ਹਰ ਬੰਦੇ ਨੂੰ ਮੀਟਿੰਗਾਂ ਕਰਨ ਦਾ, ਰੈਲੀਆਂ ਕਰਨ ਦਾ, ਹੈ ਜੀ, ਬੋਲਣ ਦਾ, ਲਿਖਣ ਦਾ ਪੂਰੀ ਆਜ਼ਾਦੀ ਹੈ। ਇਸ ਕਰਕੇ ਮੈਂ ਨਹੀਂ ਸਮਝਦਾ ਵੀ ਕੋਈ ਬੰਦਾ ਗਲਤ ਕਰ ਰਿਹਾ। ਜੋ ਕਰ ਰਹੇ ਨੇ ਉਹ ਆਪਣੀ ਮਰਜ਼ੀ ਨਾਲ ਕਰ ਰਹੇ ਨੇ ਔਰ ਆਪਣੇ ਤੌਰ ਤੇ ਉਹ ਜਿਵੇਂ ਸੋਚਦੇ ਨੇ ਉਹ ਠੀਕ ਕਰ ਰਹੇ ਨੇ।
ਪਰ ਲਗਾਤਾਰ ਤੰਜ ਕਸੇ ਜਾਂਦੇ ਪਚੱਤਰ ਪੱਚੀ ਅੱਸੀ ਵੀਹ ਵਾਲਾ, ਉਹ ਵੀ ਸਹੀ ਹੈ ਜਿਹੜਾ ਉਹਨਾਂ ਤੋਂ ਵੱਲੋਂ ਤੰਜ ਕੱਸਿਆ ਜਾਂਦਾ?
ਇਹ ਹਿਸਾਬ ਕਿਤਾਬ ਮੈਂ ਜਾਣਦਾ ਨਹੀਂ ਹਾਂ ਕਿ ਵੀ ਇਹ ਕੀ ਹੁੰਦਾ, ਸੱਚੀ ਗੱਲ ਤਾਂ ਇਹ ਹੈ।
ਪਰ ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਪਾਰਟੀ ਨੂੰ ਨੁਕਸਾਨ ਹੋ ਰਿਹਾ?
ਮੈਡਮ, ਉਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਹਾਈ ਕਮਾਂਡ ਕੁਝ ਕਰੂਗਾ।
ਲੈਵਲ ਤੇ ਤੇ ਇਲਾਵਾ ਵੀ ਜਿਹੜੇ ਆਮ ਵਰਕਰ ਇਹਨਾਂ ਨੂੰ ਮਿਲਣਾ ਚਾਹੁੰਦਾ ਹੈ, ਉਹਨਾਂ ਲਈ ਉਹਨਾਂ ਨੇ ਆਪਣਾ ਸ਼ਡਿਊਲ ਦਿੱਤਾ। ਉਹਦੀ ਮੀਟਿੰਗ ਉਸ ਸੰਦਰਭ 'ਚ ਸਾਨੂੰ ਵੀ ਬੁਲਾਇਆ ਗਿਆ ਐਕਸ ਪ੍ਰੈਜ਼ੀਡੈਂਟ ਦੇ ਤੌਰ 'ਤੇ, ਐਕਸ ਐਮ ਪੀ ਦੇ ਤੌਰ 'ਤੇ। ਇਸ ਲਈ ਕਾਂਗਰਸ ਨੂੰ ਕਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਹੈ, ਇਸ ਬਾਰੇ ਕੋਆਰਡੀਨੇਸ਼ਨ ਦੀ ਗੱਲ ਕੀਤੀ ਹੈ ਤੇ ਆਪਣੇ ਉਹਨਾਂ ਨੇ ਸੁਝਾਅ ਮੰਗੇ ਨੇ, ਉਹ ਸੁਝਾਅ ਅਸੀਂ ਦੇ ਦਿੱਤੇ।
ਸਰ, ਸਮਝੌਤੇ ਦੇ ਹੱਕ 'ਚ ਹੋ? ਸਮਝੌਤੇ ਦੀ ਗੱਲਬਾਤ ਚੱਲ ਰਹੀ ਹੈ ਅਲਾਈਅੰਸ।
ਸੀਟ ਸ਼ੇਅਰਿੰਗ
ਦੇਖੋ, ਅਜੇ ਸਵਾਲ ਇਹ ਹੈ ਕਿ ਅਜੇ ਤਾਂ ਸਮਝੌਤੇ ਦੀਆਂ ਚਰਚਾਵਾਂ ਜਿਹੜੀਆਂ ਮੀਡੀਆ ਤੱਕ ਸੀਮਿਤ ਨੇ, ਔਰ ਜਦੋਂ ਕੋਈ ਗੱਲਬਾਤ, ਠੀਕ ਹੈ, ਮੀਟਿੰਗ ਦਿੱਲੀ ਮੁਕਲ ਵਾਸਨਿਕ ਨਾਲ ਹੋਈ ਹੈ, ਕਿਉਂਕਿ ਇੰਡੀਆ ਜੋ ਗੱਠਜੋੜ ਹੋਇਆ ਨੈਸ਼ਨਲ ਲੈਵਲ 'ਤੇ ਹੋਇਆ, ਉਹਦੇ 'ਚ ਸਟੇਟ ਦੇ ਲੀਡਰਾਂ ਤੋਂ ਉਹਨਾਂ ਨੇ ਰਾਏ ਆਪਣੀ ਲੈਣੀ ਹੈ, ਸੈਂਟਿੰਗ ਜੋ ਵੀ ਕੰਸੈਂਸਸ ਬਣੇ ਹੋਣਗੇ ਉਹ ਉੱਤੇ ਪੇਸ਼ ਕਰ ਦੇਣਗੇ ਯਾਦਵ ਸਾਹਿਬ, ਕਿਉਂਕਿ ਅਜੇ ਤਾਂ ਇਹ ਆਏ ਨੇ ਦਿੱਲੀ 'ਚ, ਇਹਦੀ ਕੱਲ੍ਹ ਮੀਟਿੰਗ ਹੋਈ ਹੈ ਦੋਨਾਂ ਦੀ, ਉਹ ਵਾਸਨਿਕ ਸਾਹਿਬ ਨੇ ਕਲੀਅਰ ਕਰ ਦਿੱਤਾ ਕਿ ਅਜੇ ਤਾਂ ਅਸੀਂ ਚਰਚਾ ਕੀਤੀ ਹੈ, ਇਹਦੇ ਕੋਈ ਇਹਦੇ ਬਾਅਦ ਹੋਰ ਮੀਟਿੰਗ ਹੋਊਗੀ, ਫਿਰ ਕੋਈ ਫੈਸਲਾ ਹੋਏਗਾ ਤਾਂ ਗੱਲ ਕਰਨਗੇ।
ਅੱਜ ਅੱਜ ਦੀ ਅੱਜ ਦੀ ਮੀਟਿੰਗ 'ਚ ਕੋਈ ਗੱਲਬਾਤ ਹੋਈ ਸਰ ਅਲਾਈਅੰਸ ਨੂੰ ਲੈ ਕੇ?
ਨਹੀਂ, ਅਲਾਇੰਸ ਦੀ ਨਹੀਂ, ਉਹ ਤਾਂ ਵਿਊ ਜਨਰਲ ਲਏ ਨੇ ਕਿ ਕਿਸ ਤਰ੍ਹਾਂ ਅਸੀਂ ਆਉਣ ਵਾਲੇ ਜਿਹੜਾ ਚੌਵੀ ਹੈ ਉਹ ਇਲੈਕਸ਼ਨ ਕਿਵੇਂ ਅਸੀਂ ਆਰਗੇਨਾਈਜੇਸ਼ਨ ਨੂੰ ਕਿਸ ਤਰ੍ਹਾਂ ਤਕੜਾ ਕਰਨਾ ਹੈ, ਕਿਸ ਲੈਵਲ 'ਤੇ ਕਰਨਾ ਹੈ, ਕਿਆ ਪ੍ਰੋਗਰਾਮ ਬਣਾਉਣਾ ਹੈ, ਇਹਦੇ ਬਾਰੇ ਸਾਰਾ ਉਹ ਚਰਚਾ ਹੋਈ ਹੈ।
ਸਰ, ਤੁਹਾਨੂੰ ਕੀ ਲੱਗਦਾ ਕਿ ਸੀਟ ਸ਼ੇਅਰਿੰਗ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ?
ਅਲਾਇੰਸ
ਕੀ ਫਾਇਦਾ ਹੋ ਸਕਦਾ ਹੈ ਕਾਂਗਰਸ ਨੂੰ?
ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ ਪਾਰਟੀ?
ਦੇਖੋ, ਅਜੇ ਪਰਸਨਲ ਦੇਖੋ, ਜਿੱਥੋਂ ਤੱਕ ਕਾ ਅਸੀਂ ਜ਼ਰੂਰ ਇੱਕ ਗੱਲ ਕਹੀ ਹੈ ਕਿ ਜੋ ਵੀ ਕਾ ਹਾਈ ਕਮਾਂਡ ਨੇ ਫੈਸਲਾ ਕਰਨਾ ਉਹਦੇ 'ਚ ਜਿਹੜੇ ਵਰਕਰ ਹੈ ਪਿੰਡ ਲੈਵਲ 'ਤੇ, ਬਲਾਕ ਲੈਵਲ 'ਤੇ, ਹੋਰ ਜਿੰਨੇ ਵੀ ਵਰਕਰ ਹੈ ਔਰ ਲੀਡਰ ਦੇ ਸੈਂਟੀਮੈਂਟ ਦੇ ਮੁਤਾਬਕ ਹੋਣਾ ਚਾਹੀਦਾ।
ਪਰਸਨਲ ਰਾਏ ਕੀ ਹੈ ਸਰ?
ਇਹ ਅਸੀਂ ਆਪਣੇ ਵਿਊ ਰੱਖਿਆ ਕਿ ਤਾਂ ਕਿ ਕਿਉਂਕਿ ਕਾਂਗਰਸ ਪੰਜਾਬ ਦੇ ਵਿੱਚ ਮੇਜਰ ਆਪੋਜੀਸ਼ਨ ਪਾਰਟੀ ਹੈ ਇਸ ਟਾਈਮ ਦੇ ਵਿੱਚ, ਔਰ ਦੂਸਰਾਂ ਦਾ ਆਪਸ ਦੇ ਵਿੱਚ ਜੋ ਤੁਸੀਂ ਕੰਟਰੋਵਰਸੀ ਚੱਲ ਰਹੀ ਹੈ ਉਹ ਤੁਹਾਡੇ ਸਾਹਮਣੇ ਹੀ ਹੈ। ਕਈ ਵਿੰਡਿਕਟਿਵਨੈਸ ਵੀ ਹੋਈ ਹੈ, ਕਈ ਤਰ੍ਹਾਂ ਦੀ ਜ਼ਿਆਦਤੀਆਂ ਵੀ ਹੋ ਰਹੀਆਂ, ਇਹ ਉਹਦੇ ਕਰਕੇ ਸਾਰੇ ਅਸੀਂ ਆਪਣੇ ਲੀਡਰ ਸਾਹਿਬਾਨ ਜਿਹੜੀ ਤਿੰਨੇ ਇੰਚਾਰਜ ਜਨਰਲ ਸੈਕਟਰੀ, ਉਹਨਾਂ ਦੇ ਅੱਗੇ ਸਾਰਿਆਂ ਨੇ ਆਪਣੇ ਵੱਖ-ਵੱਖ ਤੌਰ 'ਤੇ ਆਪਣਾ ਜੋ ਹਾਲਾਤ ਨੇ ਨੀਚੇ ਲੈਵਲ ਤੇ, ਉਹ ਸਾਰੇ ਦੱਸ ਚੁੱਕੇ ਹਾਂ ਅਸੀਂ।
ਦੁੱਲਾ ਸਾਹਿਬ, ਨਵਜੋਤ ਸਿੰਘ ਸਿੱਧੂ ਨਹੀਂ ਅੱਜ ਮੀਟਿੰਗ ਦੇ ਵਿੱਚ ਸ਼ਾਮਲ ਹੋਏ, ਰੈਲੀ ਕਰ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ, ਕਈ ਆਗੂਆਂ ਵੱਲੋਂ ਬਗਾਵਤ ਵੀ ਕੀਤੀ ਜਾ ਰਹੀ ਹੈ ਉਹਨਾਂ ਖਿਲਾਫ।
ਇਹਨੂੰ ਬਗਾਵਤ ਨਹੀਂ ਕੋਈ ਤੁਸੀਂ ਕਹਿ ਸਕਦੇ। ਠੀਕ ਹੈ, ਉਹਨਾਂ ਨੇ ਹੋ ਸਕਦਾ ਹੈ ਯਾਦਵ ਸਾਹਿਬ ਤੋਂ ਪਰਮਿਸ਼ਨ ਲੈ ਲਈ ਹੋਵੇ, ਇਹ ਹੋ ਸਕਦਾ, ਇਹਦੇ ਬਾਰੇ ਸਿੱਧੂ ਸਾਹਿਬ ਹੀ ਦੱਸ ਸਕਦੇ ਨੇ।
ਜੀ।
ਦਰਅਸਲ ਦਰਅਸਲ ਗੱਲ ਇਹ ਹੈ, ਪ੍ਰਭਾਰੀ ਸਾਹਿਬ ਨਾਲ ਪਹਿਲੀ ਵਾਰੀ ਮੁਲਾਕਾਤ ਹੋਈ ਹੈ।
ਨੇ ਕੀ ਕਹਿੰਦੇ ਨਜ਼ਰ ਆਏ?
ਅੱਜ ਤਾਂ ਅਸੀਂ ਉਹਨਾਂ ਨੂੰ ਸਿਰਫ welcome ਕਹਿਣ ਕਰਨ ਆਏ ਹਾਂ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਫਿਕਰ ਨਾ ਕਰੋ, ਕਾਂਗਰਸ ਦੁਬਾਰਾ ਪੰਜਾਬ ਦੇ ਵਿੱਚ ਰਾਜ ਆਪਣੇ ਲੈ ਕੇ ਆਊਗੀ। ਨਹੀਂ, ਇਹ
ਸਦੀਕ ਸਾਹਿਬ, ਅ, ਕਈ ਲੀਡਰਾਂ ਦੀ ਜਿਹੜੀ ਅੱਜ ਮੌਜੂਦਗੀ ਇੱਥੇ ਦਰਜ ਨਹੀਂ ਕੀਤੀ ਗਈ, ਉਸ ਨੂੰ ਲੈ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਲੀਡਰ ਜਿਹੜੇ ਨੇ ਖਫਾ ਚੱਲ ਰਹੇ ਨੇ ਕਾਂਗਰਸ ਤੋਂ, ਕਿਉਂਕਿ ਜਿਹੜੇ ਲੀਡਰ ਅਨੁਸ਼ਾਸਨ ਭੰਗ ਕਰ ਰਹੇ ਨੇ ਉਹਨਾਂ ਦੇ ਖਿਲਾਫ ਜਦੋਂ ਪਾਰਟੀ ਆਲਾ ਕਮਾਨ ਐਕਸ਼ਨ ਨਹੀਂ ਲੈ ਰਿਹਾ ਤੇ ਫਿਰ ਉਸ ਕਰਕੇ ਨਾਰਾਜ਼ਗੀ ਵੱਧਦੀ ਜਾ ਰਹੀ ਹੈ।
ਨਹੀਂ, ਉਹਦੇ ਵਿੱਚ ਇਹ ਹੈ ਵੀ ਐਕਸ਼ਨ ਲੈਣਾ ਹਾਈ ਕਮਾਂਡ ਨੇ, ਉਹਦਾ ਜਵਾਬ ਮੈਂ ਤਾਂ ਦੇ ਨਹੀਂ ਸਕਦਾ ਹੈ ਜੀ।
ਜੀ
ਤੇ ਜਿਹੜੇ ਲੋਕ ਨਾਰਾਜ਼ ਨੇ, ਉਹ ਕਿਸ ਗੱਲੋਂ ਨਾਰਾਜ਼ ਨੇ, ਉਹ ਹਾਈ ਕਮਾਂਡ ਨੂੰ ਦੱਸ ਦੇਣ।
ਜੀ
ਹਾਂਜੀ, ਹਾਈ ਕਮਾਂਡ ਆਪਣੇ ਉਹਨਾਂ ਦੀ ਗੱਲ ਸੁਣ ਕੇ ਜਾਂ ਉਹਨਾਂ ਨੂੰ ਉਹਨਾਂ ਦੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨਗੇ, ਨਹੀਂ ਫਿਰ ਉਹਨਾਂ 'ਤੇ ਕੋਈ ਐਕਸ਼ਨ ਲੈਣ ਦੀ ਕੋਸ਼ਿਸ਼ ਕਰਨਗੇ। ਕੋਈ ਐਸਾ ਕੋਈ ਚੱਕਰ ਹੈ ਨਹੀਂ।
ਨਵਜੋਤ ਸਿੰਘ ਸਿੱਧੂ ਦੇ ਮਸਲੇ ਤੇ ਕੋਈ ਗੱਲਬਾਤ ਹੋਈ ਹੈ?
ਜੀ। ਨਹੀਂ
ਪੈਰਲਲ ਮੀਟਿੰਗਾਂ ਕਰ ਰਹੇ ਨੇ, ਪੈਰਲਲ ਰੈਲੀਆਂ ਕਰ ਰਹੇ ਨੇ, ਕਾਂਗਰਸ ਦੇ ਕਾਰਜਕ੍ਰਮਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਹੋ।
ਹਾਂਜੀ, ਇਹ ਮੁਲਕ ਆਜ਼ਾਦ ਮੁਲਕ ਹੈ, ਇੱਥੇ ਹਰ ਬੰਦੇ ਨੂੰ ਮੀਟਿੰਗਾਂ ਕਰਨ ਦਾ, ਰੈਲੀਆਂ ਕਰਨ ਦਾ, ਹੈ ਜੀ, ਬੋਲਣ ਦਾ, ਲਿਖਣ ਦਾ ਪੂਰੀ ਆਜ਼ਾਦੀ ਹੈ। ਇਸ ਕਰਕੇ ਮੈਂ ਨਹੀਂ ਸਮਝਦਾ ਵੀ ਕੋਈ ਬੰਦਾ ਗਲਤ ਕਰ ਰਿਹਾ। ਜੋ ਕਰ ਰਹੇ ਨੇ ਉਹ ਆਪਣੀ ਮਰਜ਼ੀ ਨਾਲ ਕਰ ਰਹੇ ਨੇ ਔਰ ਆਪਣੇ ਤੌਰ 'ਤੇ ਉਹ ਜਿਵੇਂ ਸੋਚਦੇ ਨੇ ਉਹ ਠੀਕ ਕਰ ਰਹੇ ਨੇ।
ਪਰ ਲਗਾਤਾਰ ਤੰਜ ਕੱਸੇ ਜਾਂਦੇ, ਪਝੱਤਰ ਪੱਚੀ ਅੱਸੀ ਵੀਹ ਵਾਲਾ ਉਹ ਵੀ ਸਹੀ ਹੈ ਜਿਹੜਾ ਉਹਨਾਂ ਤੋਂ ਵੱਲੋਂ ਤੰਜ ਕੱਸਿਆ ਜਾਂਦਾ।
ਇਹ ਹਿਸਾਬ ਕਿਤਾਬ ਮੈਂ ਜਾਣਦਾ ਨਹੀਂ ਹਾਂ ਕਿ ਵੀ ਇਹ ਕੀ ਹੁੰਦਾ, ਸੱਚੀ ਗੱਲ ਤਾਂ ਇਹ ਹੈ।
ਪਰ ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਪਾਰਟੀ ਨੂੰ ਨੁਕਸਾਨ ਹੋ ਰਿਹਾ?
ਮੈਡਮ, ਉਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦਾ, ਹਾਈ ਕਮਾਂਡ ਕੁਝ ਕਰੂ।
ਚਾਹੀਦੇ ਆ ਕਿਸ ਤਰ੍ਹਾਂ ਆਰਗੇਨਾਈਜ਼। ਦੂਸਰੀ ਗੱਲ ਆਰਗੇਨਾਈਜੇਸ਼ਨ ਦੀ ਹੁੰਦੀ ਆ ਕਿ ਕਿਵੇਂ ਆਪਾਂ ਨੂੰ ਆਪਣਾ ਪਿੰਡ ਦੇ ਲੀਡਰ ਨੂੰ, ਦੂਸਰਿਆਂ ਲੀਡਰਸ ਨੂੰ, ਉਹਨਾਂ ਨੂੰ ਕਿਵੇਂ ਕਰਨਾ, ਔਰ ਇਲੈਕਸ਼ਨ ਲੜਨ ਲਈ ਹੋਰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰਿਆਂ ਨੂੰ ਕਿਵੇਂ ਕਰਨਾ ਹੈਗਾ, ਉਹਨਾਂ ਸਾਰਿਆਂ ਤੇ ਡਿਸਕਸ਼ਨ।
ਜੀ। ਆਪਣੇ ਬਲਬੂਤੇ ਤੇ ਚੋਣ ਲੜੂਗੀ ਕਾਂਗਰਸ ਜਾਂ ਜਿਸ ਢੰਗ ਦੇ ਨਾਲ ਸੈਂਟਰ ਦੇ ਵਿੱਚ?
ਇਹ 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 ਗੱਲ ਤੇ ਸਾਡੀ ਹਾਈ ਕਮਾਂਡ ਨੇ ਡਿਸਾਈਡ ਕਰਨੀ ਹੈ ਕਿ ਡਾਕਟਰ ਅਮਰ ਸਿੰਘ ਨੇ ਡਿਸਾਈਡ ਕਰਨੀ ਹੈ?
ਨਹੀਂ, ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਕਿਆ ਤੁਸੀਂ?
ਇੰਡੀਆ ਅਲਾਇੰਸ ਪੰਜਾਬ ਦਾ ਕੀ ਸਟੈਂਡ ਕੀ ਆ
ਪੰਜਾਬ ਵਿੱਚ ਵੀ ਉਹ ਤੇ ਮੇਰੇ ਸਾਡੇ ਪੀਸੀਸੀ ਚੀਫ ਜਾਂ ਸੀਐਲਪੀ ਲੀਡਰ ਤੋਂ ਪੁੱਛੋ ਜਾਂ ਸਾਡੇ ਇੰਚਾਰਜ ਤੋਂ ਪੁੱਛੋ।
ਸਰ? ਤੁਹਾਡਾ ਕੀ ਸਟੈਂਡ ਹੈ ਪਰਸਨਲ ਤੁਹਾਡਾ?
ਨਹੀਂ ਨਹੀਂ, ਮੇਰਾ ਮੇਰਾ ਮੈਂ ਅਸੀਂ ਪਾਰਟੀ ਦੇ ਵਫਾਦਾਰ ਲੋਕ ਹਾਂ, ਜੋ ਪਾਰਟੀ ਫੈਸਲਾ ਲਾਊਗੀ ਉਹਦੇ ਨਾਲ ਅਸੀਂ ਰਵਾਂਗੇ।
ਸਰ, ਇੱਕ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਨਵਜੋਤ ਸਿੰਘ ਸਿੱਧੂ ਦੀ ਅੱਜ ਵੀ ਰੈਲੀ ਸੀਗੀ, ਅੱਜ ਇੱਥੇ ਅਹਿਮ ਮੀਟਿੰਗ ਚੱਲ ਰਹੀ ਹੈ।
ਉਹਦੇ 'ਚ ਕੀ ਹੈ? ਤੇ ਉਹ ਫਿਰ ਉਹਦੇ 'ਚ ਮੇਰੇ ਤੋਂ ਕੀ ਪੁੱਛਣਾ ਤੁਸੀਂ?
ਲੇਕਿਨ ਸਰ, ਜਿਸ ਤਰ੍ਹਾਂ ਦੀ ਨਵਜੋਤ ਸਿੰਘ ਸਿੱਧੂ ਦੀ ਹੁਣ ਅ, ਰੈਲੀਆਂ ਦੇ ਵਿੱਚ ਸ਼ਬਦਾਵਲੀ, ਆਪਣੇ ਲੀਡਰਾਂ ਨੂੰ ਲੈ ਕੇ ਉਹ ਗੱਲ ਕਰਦੇ ਹੋਏ ਨਜ਼ਰ ਆਉਂਦੇ ਨੇ, ਉਸ ਨੂੰ ਲੈ ਕੇ ਕਿਆ ਅੰਦਰ ਕੋਈ ਚਰਚਾ ਹੋਈ ਹੈ ਕਿ ਕਿਤੇ ਨਾ ਕਿਤੇ
ਸਰ, ਲਗਾਤਾਰ ਸਵਾਲ
ਨਹੀਂ ਨਹੀਂ, ਇਸ ਤਰ੍ਹਾਂ ਦੀ ਭਾਈ ਕਿਸੇ ਦਾ ਨਾਂ ਲੈ ਕੇ ਥੋੜੀ ਕੋਈ ਡਿਸਕਸ਼ਨ ਹੁੰਦੀ ਆ।
ਅਨੁਸ਼ਾਸਨ ਭੰਗ ਹੁੰਦਾ ਹੈ? ਹੂੰ
ਇਹ ਗੱਲ ਜ਼ਰੂਰ ਹੋਈ ਹੈ ਕਿ ਪਾਰਟੀ 'ਚ ਡਿਸਪਲਿਨ ਹੋਣਾ ਚਾਹੀਦਾ।
ਜੀ, ਤੇ ਜਿਹੜੇ ਡਿਸਪਲਿਨ ਭੰਗ ਕਰ ਰਹੇ ਨੇ, ਕਿਆ ਇਹ ਵੀ ਰਾਏ ਬਣੀ ਹੈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰੋ?
ਨਹੀਂ, ਪਰ ਉਹਦੇ ਉਹ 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 ਗੱਲਾਂ ਜਿਹੜੀਆਂ ਹੁੰਦੀਆਂ, ਦੇਖੋ, ਉਹ ਗੱਲਾਂ ਜਿਹੜੀਆਂ ਨੇ ਉਹ ਸਾਡੇ ਇੰਚਾਰਜ, ਪੀਸੀਸੀ ਚੀਫ, ਸੀਐਲਪੀ ਕਰਦੇ ਆ, ਉਹ ਅਸੀਂ ਲੋਕ ਥੋੜੀ ਕਰਦੇ ਆ ਉਸ ਗੱਲ ਉਸ ਤਰ੍ਹਾਂ ਦੀ ਗੱਲ।
ਸੀਟ ਸ਼ੇਅਰਿੰਗ ਨੂੰ ਲੈ ਕੇ ਕੋਈ ਗੱਲ ਹੋਈ ਹੈ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ?
ਨਹੀਂ ਜੀ, ਉਹ ਇੱਥੇ ਨਹੀਂ ਜੀ, ਉਹ ਟੌਪਿਕ ਇੱਥੇ ਨਹੀਂ ਹੈਗਾ।
ਸਰ, ਅੱਜ ਅੱਜ ਕਈ ਲੀਡਰ ਜਿਹੜੇ ਨੇ ਇੱਥੇ ਨਜ਼ਰ ਵੀ ਨਹੀਂ ਆਏ, ਕਈ ਲੀਡਰ ਜਿਹੜੇ ਨੇ ਉਹ ਨਹੀਂ ਪਹੁੰਚੇ, ਇਸ ਮੀਟਿੰਗ ਦਾ ਹਿੱਸਾ ਨਹੀਂ ਬਣਦੇ ਹੋਏ ਨਜ਼ਰ ਆਏ।
ਹੋ ਗਿਆ ਯਾਰ ਹੁਣ।
ਇਹ ਵੀ ਕਿਹਾ ਜਾ ਰਿਹਾ ਕਿ ਉਹ ਲੀਡਰਾਂ ਦੀ ਨਾਰਾਜ਼ਗੀ ਹੈ।
ਅਰੇ ਯਾਰ, ਕਿਸੇ ਨੂੰ ਘਰ ਦਾ ਕੰਮ ਹੁੰਦਾ, ਕਿਸੇ ਦੇ ਸ਼ਾਦੀ, ਜੈਸੇ ਗੁਰਜੀਤ ਔਜਲਾ ਦੇ ਮੈਨੂੰ ਪਤਾ ਉਹਦੇ ਘਰ ਸ਼ਾਦੀ ਹੈਗੀ ਆ। ਐਵੇਂ ਨਾ ਨਾ ਹਰ ਗੱਲ ਨੂੰ ਆਪਣਾ ਤੁਸੀਂ <laughs> ਦੂਸਰੇ ਪਾਸੇ ਲੈ ਕੇ ਜਾਓ। Thank you.
ਚਰਚਾ ਦਾ ਵਿਸ਼ਾ ਸਾਹਮਣੇ ਰੱਖਿਆ ਹੋਇਆ ਹੈ, ਉਹ ਇਹ ਹੈ ਕਿ ਆਇਆ ਆਮ ਆਦਮੀ ਪਾਰਟੀ ਦੇ ਨਾਲ ਗਠਬੰਧਨ ਹੋਏਗਾ, ਨਹੀਂ ਹੋਏਗਾ। ਇਹ ਸਾਰੀਆਂ ਸੰਭਾਵਨਾਵਾਂ ਦੇ ਉੱਪਰ ਉਹ ਨਬਜ਼ ਸਾਰਿਆਂ ਦੀ ਟਟੋਲ ਰਹੇ ਹੈ, ਸਾਰਿਆਂ ਨਾਲ ਹੀ ਗੱਲਬਾਤ ਕਰ ਰਹੇ ਹੈ ਔਰ ਜ਼ਰੂਰਤ ਪਏਗੀ ਤੇ ਸਾਰਿਆਂ ਦੀ ਰਾਏ ਲੈਣ ਤੋਂ ਬਾਅਦ ਇਹ ਸਾਡੇ ਇੰਚਾਰਜ ਜਿਹੜੇ ਆ, ਉਹ ਹਾਈ ਕਮਾਨ ਨੂੰ ਆਪਣੀ ਰਿਪੋਰਟ ਦੇਣਗੇ ਜਾ ਕੇ, ਔਰ ਜੋ ਵੀ ਲੋਕਾਂ ਦਾ, ਸਾਡੇ ਲੋਕਾਂ ਦਾ ਜਿਹੜਾ ਨਜ਼ਰੀਆ ਹੋਏਗਾ, ਰਾਏ ਹੋਏਗੀ, ਉਹ ਹਾਈ ਕਮਾਨ ਤੱਕ ਜਾਏਗੀ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਹਾਈ ਕਮਾਨ ਪੰਜਾਬ ਦੇ ਲੋਕਾਂ ਦੀ ਨਬਜ਼ ਟਟੋਲਣ ਤੋਂ ਬਾਅਦ ਹੀ ਕੋਈ ਫੈਸਲਾ ਲਏਗਾ।